ਸ਼ਾਮ ਤੱਕ ਜਿਹੜੀ ਹੈਗੀ ਪੂਰੀ ਮਾਰਕੀਟ ਬੰਦ ਹੈ ਔਰ ਇੱਕ ਬੱਚੇ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਪੂਰੀ ਮਾਰਕੀਟ ਬੰਦ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਔਰ ਜਿਸ ਵਿੱਚ ਇਹਨਾਂ ਨੇ ਫੈਸਲਾ ਲਿੱਤਾ ਹੈ, ਅਗਰ ਕੋਈ ਉਚਿਤ ਫੈਸਲਾ ਸਰਕਾਰ ਵੱਲੋਂ ਨਾ ਲਿੱਤਾ ਗਿਆ ਤਾਂ ਧਰਨਾ ਜਿਹੜਾ ਹੈਗਾ ਅੱਗੇ ਵਧਾ ਦਿੱਤਾ ਜਾਏਗਾ, ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਦੇਖ ਰਹੇ ਹੋ PUNJABI DUNIA TV ਸਾਂਝੀ ਖਬਰ, ਮੈਂ ਜਸਪਾਲ, ਸਾਂਝੀ ਖਬਰ। ਔਰ ਇਸ ਮਾਰਕੀਟ ਦੇ ਜਿੰਨੇ ਵੀ ਦੁਕਾਨਦਾਰ ਹੈ, ਜਿੰਨੇ ਵੀ ਮੈਂਬਰ ਹੈ, ਸਾਰੇ ਇੱਕ ਧਰਨੇ ਦੇ ਵਿੱਚ ਦੇਖ ਰਹੇ ਹੋ ਬੈਠੇ।
ਸਰਕਾਰ ਮੁਰਦਾਬਾਦ! ਡੀਐਸਪੀ ਰਾਮਾ ਮੁਰਦਾਬਾਦ! ਡੀਐਸਪੀ ਰਾਮਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਠੀਕ ਹੈ, ਠੀਕ ਹੈ।
ਆ ਪੇਰੈਂਟਸ ਇਹਨਾਂ ਦੇ।
ਮਸਲਾ ਕੀ ਹੈ ਸਰ?
ਜੀ ਰੌਲਾ ਕੋਈ ਨਹੀਂ, ਇਹਨਾਂ ਕੋਲ ਬਾਬੂਆਂ ਕੋਲੇ ਮੇਰਾ ਬੱਚਾ ਲੱਗਿਆ ਹੈ ਤੇ ਨੌਕਰੀ ਕਰਦਾ ਹੈ, 5-7,000 ਰੁਪਇਆ ਲੈਂਦਾ ਹੈ ਤੇ ਉਹ ਕੋਈ ਦਵਾਈਆਂ ਦੂਈਆਂ ਗਿਆ ਸੀ ਇੱਥੇ ਰਾਮੇ, ਕੋਈ ਡੇਟ ਉਹਨਾਂ ਦੀ ਲੰਘੀ ਸੀ ਤੇ ਉਹਨਾਂ ਨੇ ਵਾਪਸ ਕਰਤੇ ਤੇ ਉਹ ਵਾਪਸ ਲਈ ਆਉਂਦਾ ਸੀ, ਪੁਲਿਸ ਨੇ ਉੱਥੇ ਫੜ ਕੇ ਪਰਚਾ ਕਰਤਾ ਜੀ। ਆਹ ਵੇਖ ਲਓ ਸਰ, ਜਿੱਥੇ ਮਰਜ਼ੀ ਉਹਦੀ ਤਸੱਲੀ ਲੈ ਲੈਣ ਜੀ, ਆਹ ਸਾਰੇ ਬੰਦੇ ਖੜੇ ਨੇ, ਜੇ ਕੋਈ ਇਹੋ ਜਿਹਾ ਕੰਮ ਕਰਦਾ ਹੋਵੇ ਤਾਂ। ਬਾਕੀ ਉਹ ਬਾਬੂਆਂ ਨੇ ਘੱਲਿਆ ਸੀ, ਉਹ ਸਹੀ ਕੰਮ ਸੀਗਾ ਜੀ, ਉਹਦੇ 'ਚ ਕੋਈ ਗਲਤੀ ਸਾਡੀ ਦੱਸ ਦਿਓ ਜੀ। ਤੇ ਆਹ ਗੱਲ ਹੈ ਜੀ ਬਾਬੂ ਜੀ, ਹੋਰ ਕੋਈ ਦਿੱਕਤ ਨਹੀਂ, ਨਜਾਇਜ਼ ਧੱਕਾ ਸਾਡੇ ਨਾਲ।
ਤੇ ਪ੍ਰਸ਼ਾਸਨ ਕੀ ਕਹਿੰਦਾ? ਪ੍ਰਸ਼ਾਸਨ
ਸਾਡੀ ਤਾਂ ਗੱਲ ਹੀ ਨਹੀਂ ਸੁਣਦਾ ਪ੍ਰਸ਼ਾਸਨ, ਸਾਡੀ ਕਿੱਥੇ ਗੱਲ ਸੁਣਦਾ ਜਦੋਂ ਇਹਨੇ ਬਾਬੂ
ਕੀ ਨਾਮ ਹੈ ਡੀਐਸਪੀ ਦਾ?
ਅਸੀਂ ਨਹੀਂ ਜਾਣਦੇ ਜੀ ਨਾਮ ਉਹਨਾਂ ਦਾ। ਅਸੀਂ ਗਰੀਬ ਬੰਦੇ, ਦਿਹਾੜੀ ਮਿਹਨਤ ਵਾਲੇ, ਅਸੀਂ ਕੀ ਪਤਾ, ਸਾਨੂੰ ਕੀ ਪਤਾ।
ਕਰਿਓ ਉਧਰ ਡਿਊਟੀ।
ਇਹ ਕੌਣ ਹੈ ਦੱਸ ਦੋ ਜੀ।
ਇਹਨਾਂ ਨਹੀਂ ਗੱਲ ਪਰ ਇਹ ਨਹੀਂ ਕਰ ਪਾਏਂਗੇ।
ਹਾਂਜੀ ਬਾਈ, ਤੁਸੀਂ
ਪ੍ਰਧਾਨ ਜੀ ਨਾਲ ਗੱਲ ਕਰ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ! ਪੰਜਾਬ ਸਰਕਾਰ! ਮੁਰਦਾਬਾਦ! ਪੰਜਾਬ ਸਰਕਾਰ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕੀ ਗੱਲਬਾਤ ਆ ਸਰ ਜੀ?
ਗੱਲਬਾਤ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਕੱਲ ਰਾਤ ਦੀ ਚੱਲੀ ਜਾਂਦੀ ਹੈ।
ਕੁਝ ਨਹੀਂ ਹੈ।
ਇੱਕ ਵਾਰ ਦੁਬਾਰਾ ਤੋਂ, ਕੀ ਨਾਮ ਹੈ ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਵੇਦ ਪ੍ਰਕਾਸ਼ ਹੈ।
ਹਾਂਜੀ, ਕੀ ਗੱਲਬਾਤ ਹੈ, ਕੀ
ਗੱਲਬਾਤ ਤਾਂ ਸਾਹਮਣੇ ਦਿਖੀ ਜਾਂਦੀ ਹੈ। ਇਹਦਾ ਟਾਰਗੇਟ ਹੈ ਵੀ ਟਾਰਗੇਟ ਮੈਨੂੰ 10 ਪਰਚਿਆਂ ਦਾ ਟਾਰਗੇਟ ਦਿੱਤਾ ਜੀ, ਉਹ ਪੂਰੇ ਕਰ ਦਿਓ। ਐ 10-10 ਗੋਲੀਆਂ ਦੇ ਪਰਚੇ ਪਾ ਕੇ ਟਾਰਗੇਟ ਪੂਰੇ ਹੋਣਗੇ?
ਉਹ ਵੀ ਐਕਸਪਾਇਰੀ ਗੋਲੀ।
ਉਹ ਵੀ ਐਕਸਪਾਇਰ ਗੋਲੀਆਂ ਦੇ। ਇਹੋ ਜਿਹੇ ਸਾਡੇ ਮੁੱਖ ਮੰਤਰੀ ਆ ਜਿਹੜੇ ਇਹੋ ਜਿਹੇ ਲੋਕਾਂ ਨੂੰ ਮੰਨ ਲਓ ਉਹ ਰੱਖ ਰਹੇ ਆ ਉਹ। ਇਹੋ ਜਿਹੇ ਸਾਡੇ ਲੀਡਰ ਹੈ, ਇਹੋ ਜਿਹੇ ਸਾਡੇ ਐਸਐਸਪੀ ਹੈ, ਉਹਨਾਂ ਦੇ ਨਹੀਂ ਧਿਆਨ ਚ ਇਹ ਵੀ 30 ਗੋਲੀਆਂ ਦੇ ਪਰਚੇ ਪੈਂਦੇ ਹੁੰਦੇ ਆ।
ਕੀ
ਉਹ ਵੀ ਐਕਸਪਾਇਰ ਗੋਲੀਆਂ ਤੇ। ਜੇ ਤੁਸੀਂ ਘਰੇ ਦਵਾਈ ਲੈ ਕੇ ਜਾਓ ਤਾਂ ਕਿੰਨੀਆਂ ਗੋਲੀਆਂ ਲੈ ਕੇ ਜਾਓਗੇ ਮਾਤਾ ਜੀ ਵਾਸਤੇ?
ਉਹ ਤੋਂ ਇੱਕ ਅੱਧਾ ਪੱਤਾ ਲੈ ਕੇ ਜਾਵਾਂਗੇ।
ਬਸ, ਤੇ ਦੋ ਪੱਤੇ ਉਹਦੇ ਕੋਲੇ ਸੀ, ਉਹ ਵੀ ਐਕਸਪਾਇਰ। ਜਿਹੜਾ ਬੰਦਾ ਮੰਨ ਲਓ ਨਸ਼ਾ ਵੇਚੂਗਾ, ਉਹ ਦੋ ਪੱਤੇ ਐਕਸਪਾਇਰ ਜੇਬ 'ਚ ਪਾ ਕੇ ਘੁੰਮੂਗਾ?
ਜਿਹੜਾ ਬਿੱਲ ਵੀ ਦੇਤਾ ਜੀ।
ਬਿੱਲ ਵੀ ਹੈਗਾ ਸੀਗਾ ਨਾਲ?
ਸਾਰਾ ਕੋਈ ਬਿੱਲ ਸੀ, ਰਿਕਾਰਡ ਸੀ, ਸਭ ਕੁਝ ਨਾਲ ਸੀਗਾ।
ਫਿਰ ਹੁਣ ਤੇ ਮਤਲਬ ਕਿ ਤੁਹਾਡੀ ਮੰਗ ਕੀ ਹੈ, ਕੀ ਮਤਲਬ ਕਿ ਕਹਿਣਾ ਕੀ ਚਾਹੁੰਦੇ ਹੋ?
ਮੰਗ ਤਾਂ ਕੀ ਹੈ ਵੀ ਉਹਨੂੰ ਮੰਨ ਲਓ ਮਾਫੀ ਮੰਗ ਕੇ ਖਹਿੜਾ ਛੁਡਾਵੇ ਆਪਦਾ ਡੀਐਸਪੀ ਸਾਡੇ ਤੋਂ, ਸਾਡੇ ਜਵਾਕ ਦਾ ਪਰਚਾ ਰੱਦ ਕੀਤਾ ਜਾਵੇ।
ਨਾਮ ਕੀ ਹੈ? DSP ਦਾ ਨਾਮ ਕੀ ਹੈ ਜੀ?
ਉਹ ਰਾਮੇ ਦਾ ਜੀ ਕੋਈ ਅਜੇ ਤਾਂ ਮਿਲੇ ਨਹੀਂ।
ਤਲਵੰਡੀ ਦਾ।
ਸੈਣੀ, ਸੈਣੀ ਸਾਹਿਬ, ਸੈਣੀ ਹੈ।
ਹਾਂ, ਪਤਾ ਨਹੀਂ ਆਪਾਂ ਨਾਮ ਨਹੀਂ ਜਾਣਦੇ।
ਹਾਂਜੀ। ਦੁਕਾਨਾਂ ਬੰਦ ਰੱਖ ਕੇ ਅੱਜ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕੀ ਮੁੱਖ ਕਾਰਨ ਕੀ ਹੈ ਸਰ?
ਦੇਖੋ ਜੀ, ਅੱਜ ਇਹ ਸਵੇਰ ਦਾ ਹੀ ਅਸੀਂ ਜਿਹੜਾ ਇਹ ਰੋਸ ਪ੍ਰਦਰਸ਼ਨ ਹੈ ਉਹ ਕਰੀ ਜਾ ਰਹੇ ਹਾਂ, ਕਿਉਂਕਿ ਸਾਡਾ ਇੱਕ ਹੋਲਸੇਲ ਦਾ ਛੋਟਾ ਵੀਰ ਸੀਗਾ, ਕੀ ਨਾਮ ਸੀ ਉਹਦਾ? ਗੁਰਮੀਤ ਸਿੰਘ। ਉਹ ਸਾਡੇ ਹੋਲਸੇਲ ਦੀ ਦੁਕਾਨ ਸਿੰਗਲਾ ਮੈਡੀਕਲ ਏਜੰਸੀ ਦਾ ਮੁਲਾਜ਼ਮ ਸੀ। ਔਰ ਰੂਟੀਨ ਦੇ ਵਿੱਚ ਉਹ ਆਪਣਾ ਕਾਰੋਬਾਰ ਕਰਨ ਲਈ ਮਤਲਬ ਟੂਰ ਤੇ ਗਿਆ ਹੋਇਆ ਸੀ। ਰੂਟੀਨ 'ਚ ਇਹ ਹਫਤੇ 'ਚ ਇੱਕ ਦਿਨ ਜਾਂਦੇ ਨੇ, ਤਾਂ ਇੱਕ ਰੂਟੀਨ ਦੇ ਜਦੋਂ ਜਾਂਦੇ ਆ ਟੂਰ ਦੇ ਉੱਤੇ, ਇੱਥੋਂ ਜਿਹੜਾ ਆਰਡਰ ਮਿਲਿਆ ਹੁੰਦਾ ਹੈ ਉਹ ਆਰਡਰ ਦਾ ਇਹ ਲੈ ਕੇ ਜਾਂਦੇ ਨੇ, ਔਰ ਉਧਰੋਂ ਜਿਹੜੀ ਕੋਈ ਐਕਸਪਾਇਰੀ, ਜਿਹੜੀ ਕਿਸੇ ਦੁਕਾਨਦਾਰ ਦੇ ਕੋਈ ਦਵਾਈ ਲੱਗਦੀ ਨਹੀਂ ਉਹ, ਜਾਂ ਕੋਈ ਬ੍ਰੇਕੇਜ ਹੈ ਜਾਂ ਐਕਸਪਾਇਰੀ ਹੈ, ਉਹ ਅਸੀਂ ਉਹਨੂੰ ਵਾਪਸ ਭੇਜ ਦਿੰਦੇ ਹਾਂ। ਉਸੇ ਪ੍ਰੋਸੈਸ ਦੇ ਤਰ੍ਹਾਂ ਹੀ ਸਿੰਗਲਾ ਮੈਡੀਕਲ ਜਿਹੜਾ ਉੱਥੋਂ ਦਾ ਮੈਡੀਕੋਜ ਹੈ ਰਾਮਾ ਮੰਡੀ ਦਾ, ਉਹਨੇ ਦੋ ਪੱਤੇ ਐਕਸਪਾਇਰ ਕਲੌਂਜੀ ਪੰਪ ਦੇ ਉਸ ਜਿਹੜੇ ਹੈਗੇ ਆ, ਇੱਕ ਤਰ੍ਹਾਂ ਦੇ ਮੁੰਡੇ ਨੂੰ, ਜਿਹੜਾ ਮੁਲਾਜ਼ਮ ਗਿਆ ਸੀ, ਉਹਨੂੰ ਵਾਪਸ ਕਰਨ ਲਈ ਦੇ ਦਿੱਤੇ। ਕਾਪੀ ਦੇ ਵਿੱਚ ਬਕਾਇਦਾ ਨੋਟ ਹੋ ਗਈ ਵੀ ਇਹ ਦੋ ਪੱਤੇ ਜਿਹੜੇ ਐਕਸਪਾਇਰ ਮੈਂ ਭੇਜ ਰਿਹਾ। ਸਿੰਗਲਾ ਮੈਡੀਕਲ ਏਜੰਸੀ ਤੇ ਫੋਨ ਹੋ ਗਿਆ, ਫੋਨ ਤੇ ਉਹਨਾਂ ਨੂੰ ਕਹਿਤਾ ਜੀ ਆਹ ਪੱਤੇ ਅਸੀਂ ਭੇਜ ਰਹੇ ਹਾਂ। ਉਹ ਕਹਿੰਦੇ ਠੀਕ ਹੈ, ਕੋਈ ਗੱਲ, ਭੇਜ ਦਿਓ, ਅਸੀਂ ਲੈਸ ਕਰ ਦਾਂਗੇ। ਤਾਂ ਉਹ ਪੱਤੇ ਨੇ ਉਹਨੇ ਬੈਗ ਦੇ ਵਿੱਚ ਪਾਏ ਔਰ ਬਾਕੀ ਆਪਦੀ ਮਾਰਕੀਟ ਕਰੀ, ਤਾਂ ਉਹ ਸਟੇਸ਼ਨ ਤੇ ਚਲਾ ਗਿਆ। ਸਟੇਸ਼ਨ ਤੇ ਜਾ ਕੇ ਪੁਲਿਸ ਦੀ ਟੀਮ ਨੇ ਉਹਦੀ ਚੈਕਿੰਗ ਕੀਤੀ। ਚੈਕਿੰਗ ਦੇ ਦੌਰਾਨ ਉਹਦਾ ਬੈਗ ਖੁਲ੍ਹਾ ਕੇ ਦੇਖਿਆ, ਉਹਦੇ ਵਿੱਚੋਂ ਦੋ ਪੱਤੇ, ਹੋਰ ਵੀ ਦਵਾਈਆਂ ਸੀ, ਲੇਕਿਨ ਉਹ ਦੋ ਪੱਤੇ ਉਹਨਾਂ ਨੇ ਕੱਢ ਕੇ ਉਹਨੂੰ ਕਿਹਾ ਵੀ ਤੂੰ ਕਿੱਥੋਂ ਲੈ ਕੇ ਆਇਆ? ਉਹਨੇ ਕਿਹਾ ਜੀ ਮੈਂ ਹੋਲਸੇਲ ਦਾ ਮੁਲਾਜ਼ਮ ਹੈ, ਮੈਂ ਡੇਲੀ ਮਤਲਬ ਰੂਟੀਨ 'ਚ ਹਫਤੇ 'ਚ ਇੱਕ ਜਾਂ ਦੋ ਦਿਨ ਸਾਡੇ ਇੱਥੇ ਦਵਾਈਆਂ ਲੈ ਕੇ ਜਾਂਦਾ ਤੇ ਦਵਾਈਆਂ ਜਿਹੜੀਆਂ ਵਾਪਸ ਵੀ ਮੈਂ ਲੈ ਕੇ ਜਾਂਦਾ। ਉਹ ਸਾਡਾ ਰੋਜ਼ ਦਾ ਕੰਮ ਹੈ ਵੀ ਆ ਮੈਂ ਦੁਕਾਨ ਤੋਂ ਲੈ ਕੇ ਆਇਆ, ਤੁਸੀਂ ਗੱਲ ਕਰ ਲਓ। ਉਹਨੇ ਉਸ ਦੁਕਾਨਦਾਰ ਨਾਲ ਗੱਲ ਵੀ ਕਰੀ, ਉਹਨੂੰ ਉੱਥੇ ਮੌਕੇ ਤੇ ਬੁਲਾ ਵੀ ਲਿਆ, ਉਹ ਬਿੱਲ ਲੈ ਕੇ ਵੀ ਆ ਗਏ, ਉਹ ਜਿਹੜੀ ਕਾਪੀ ਤੇ ਸਾਈਨ ਕੀਤੇ ਹੋਏ ਸੀਗੇ ਵੀ ਆ ਮੋੜੀਆਂ, ਉਹ ਵੀ ਲੈ ਕੇ ਆ ਗਏ। ਮੌਕੇ ਤੇ ਮੌਜੂਦ ਡੀਐਸਪੀ ਸਾਹਿਬ, ਜਿਹੜੇ ਮਾਨਯੋਗ ਡੀਐਸਪੀ ਸਾਹਿਬ ਉੱਥੋਂ ਦੇ ਆ, ਉਹ ਵੀ ਸੀਗੇ, ਐਸਐਚਓ ਸਾਹਿਬ ਵੀ ਸੀਗੇ, ਉਹਨਾਂ ਨੂੰ ਉਹ ਸਾਰੇ ਕਾਗਜ਼ ਜਿਹੜੇ ਦਿਖਾਤੇ। ਲੇਕਿਨ ਸਾਡੀ ਉੱਥੇ ਜਿਹੜੀ ਰਾਮਾ ਯੂਨਿਟ ਦੀ ਟੀਮ ਸੀ, ਉਹ ਵੀ ਮੌਕੇ ਤੇ ਪਹੁੰਚ ਗਈ। ਉਹਨਾਂ ਦੀ ਕਿਸੇ ਦੀ ਗੱਲ ਨਾ ਸੁਣਦੇ ਹੋਏ ਡੀਐਸਪੀ ਸਾਹਿਬ ਨੇ ਜਾਂ ਐਸਐਚਓ ਸਾਹਿਬ ਨੇ ਉਹਨਾਂ ਨੂੰ ਥਾਣੇ ਭੇਜਤਾ। ਥਾਣੇ ਜਾ ਕੇ ਰਾਤ ਨੂੰ 8 ਵਜੇ ਤੋਂ ਬਾਅਦ ਉਹਨਾਂ ਤੇ ਨਾਰਕੋਟਿਕ ਡਰੱਗ ਦਾ ਪਰਚਾ ਪਾ ਦਿੱਤਾ। ਦੇਖੋ, ਇਹ ਕਿੱਡੀ ਵੱਡੀ ਜਿਹੜੀ ਸਾਡੇ ਨਾਲ ਧੱਕੇਸ਼ਾਹੀ ਹੈ, ਉਹ ਇਸ ਸਰਕਾਰ ਦੇ ਹੁੰਦਿਆਂ ਸਾਡੇ ਨਾਲ ਕਰੀ ਹੈ, ਜਦੋਂ ਕਿ ਅਸੀਂ ਜਿਹੜੇ ਕੈਮਿਸਟ ਹੈ, ਅਸੀਂ ਹਮੇਸ਼ਾ ਹੀ ਸਰਕਾਰ ਦਾ ਸਾਥ ਦਿੰਦੇ ਆ ਰਹੇ ਹਾਂ। ਅਸੀਂ ਹਮੇਸ਼ਾ ਹੀ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ, ਨਸ਼ਾ ਵਿਰੋਧੀ ਕੋਈ ਜੋ ਵੀ ਰੂਲਜ਼ ਐਂਡ ਰੈਗੂਲੇਸ਼ਨ ਆਉਂਦੇ ਆ, ਅਸੀਂ ਉਹਦੀ ਪਾਲਣਾ ਕਰਦੇ ਹਾਂ, ਚਾਹੇ ਕੋਈ ਵੀ ਹੋਵੇ। ਜੇ ਸਾਨੂੰ ਕਿਹਾ ਤੁਸੀਂ ਕੈਮਰੇ ਲਾਣੇ ਆ, ਅਸੀਂ ਕੈਮਰੇ ਵੀ ਲਾ ਲਏ। ਜੇ ਤੁਸੀਂ ਇਹਦਾ ਰਿਕਾਰਡ ਰੱਖਣਾ, ਅਸੀਂ ਰਿਕਾਰਡ ਵੀ ਰੱਖ ਲਿਆ। ਅਸੀਂ ਜੋ ਵੀ ਨਸ਼ਾ ਵਿਰੋਧੀ ਮੁਹਿੰਮ ਹੈ ਆ, ਸਾਡਾ ਇੱਕ ਇੱਕ ਮੈਂਬਰ ਉਹਦਾ ਜਿਹੜਾ ਹੈਗਾ ਸਹਿਯੋਗ ਕਰਦਾ ਆ ਰਿਹਾ। ਲੇਕਿਨ ਵਾਰ-ਵਾਰ ਸਾਡੇ ਕੈਮਿਸਟਾਂ ਨੂੰ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਮਤਲਬ ਅਸੀਂ ਇਹ ਜਿਹੜਾ ਬਿਜ਼ਨਸ ਹੈ ਕਰਨ ਲਈ ਬਹੁਤ ਔਖੇ ਹੋਏ ਪਏ ਹਾਂ। ਸਾਨੂੰ ਇਹ ਬਿਜ਼ਨਸ ਕਰਨਾ ਬਹੁਤ ਹੀ ਮਤਲਬ ਸਾਡੇ ਲਈ ਇੱਕ ਔਖਾ ਕੰਮ ਜਿਹੜਾ ਹੋ ਚੁੱਕਿਆ ਹੈ। ਅਸੀਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਬਠਿੰਡਾ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਨਿਰਦੋਸ਼ ਮੁੰਡਾ, ਨਿਰਦੋਸ਼ ਮੁਲਾਜ਼ਮ ਹੈ, ਛੋਟੇ ਛੋਟੇ ਬੱਚੇ ਆ, ਤੁਸੀਂ ਦੇਖੋ ਆ ਛੋਟਾ ਜਿਹਾ ਬੱਚਾ ਆਇਆ ਹੋਇਆ ਹੈ, ਇੱਕ 15 ਦਿਨਾਂ ਦੀ ਬੱਚੀ ਹੋਰ ਹੋਈ ਵੀ ਹੈ। ਦੇਖੋ ਕਿੱਡਾ ਵੱਡਾ ਉਹਨਾਂ ਦਾ ਰੋ ਰੋ ਕੇ ਉਹਦੀ ਮਾਂ ਦਾ, ਪਿਓ ਦਾ ਬੁਰਾ ਹਾਲ ਹੈ। ਅਸੀਂ ਕਹਿੰਦੇ ਹਾਂ ਇਹਨਾਂ ਨੂੰ ਦੇਖਦੇ ਹੋਏ ਤੁਸੀਂ ਇਹਦੀ ਇਨਕੁਆਰੀ ਕਰਾ ਲਓ। ਇਨਕੁਆਰੀ ਦੇ ਵਿੱਚ ਤੁਹਾਨੂੰ ਕੋਈ ਉੱਥੋਂ ਦਾ ਆਂਢ ਗੁਆਂਢ ਕਹਿ ਦੇ, ਤੁਹਾਨੂੰ ਕੋਈ ਦੁਕਾਨਦਾਰ ਕਹਿ ਦੇ, ਤੁਹਾਨੂੰ ਕੋਈ ਨੇੜੇ ਦਾ ਬੰਦਾ ਕਹਿ ਦੇ, ਹਾਂ ਜੀ ਬੰਦਾ ਇਹ ਕੰਮ ਕਰਦਾ ਹੈ, ਤੁਸੀਂ ਉਸ ਨੂੰ ਜਿੱਥੇ ਮਰਜ਼ੀ ਸਿੱਟ ਦਿਓ, ਅਸੀਂ ਨਾਲ ਹੈ। ਲੇਕਿਨ ਇੱਕ ਸਾਫ਼ ਸੁਥਰੇ ਨਿਰਦੋਸ਼ ਬੰਦੇ ਦੇ ਉੱਤੇ ਇਸ ਤਰੀਕੇ ਦਾ ਅਤਿਆਚਾਰ ਕਰਕੇ ਦੇਖੋ, ਇਹ ਬਹੁਤ ਵੱਡੀ ਗਲਤ ਹੈ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਇਹ ਜਿਹੜਾ ਪਰਚਾ ਜਿਹੜਾ ਹੈਗਾ ਰੱਦ ਕੀਤਾ ਜਾਵੇ ਔਰ ਜਿਹੜਾ ਸਾਨੂੰ ਜਿਹੜਾ ਹੈਗਾ ਇਹਦਾ ਨਿਆਂ ਦਿਵਾਇਆ ਜਾਵੇ।
ਮਾਰਕੀਟ ਜਿਹੜੀ ਹੈ ਕਿ ਉਨੀ ਦੇਰ ਬੰਦ ਰਹੇਗੀ?
ਮਾਰਕੀਟ ਸਾਡੀ ਅੱਜ ਵੀ ਬੰਦ ਹੈ, ਕੱਲ ਦਾ ਵੀ ਅਸੀਂ ਪਲਾਨ ਕਰ ਰਹੇ ਹਾਂ, ਕਿਉਂਕਿ ਜਿੰਨੀ ਦੇਰ ਦੇਖੋ ਅਸੀਂ ਤਾਂ ਸੜਕਾਂ ਤੇ ਹੀ ਬੈਠ ਸਕਦੇ ਹਾਂ, ਜਿੰਨੀ ਦੇਰ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ, ਸਾਡਾ ਮੁੰਡਾ ਸਾਡਾ ਨਹੀਂ ਆਂਦਾ, ਅਸੀਂ ਇਸੇ ਤਰੀਕੇ ਨਾਲ ਆਪਦਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਪ੍ਰਦਰਸ਼ਨ ਕਰਦੇ ਰਹਾਂਗੇ, ਕਿਉਂਕਿ ਜਿਹੜਾ ਸਾਡਾ ਰੁਜ਼ਗਾਰ ਹੈ, ਜਿਹੜਾ ਸਾਡਾ ਇਹ ਪ੍ਰੋਫੈਸ਼ਨ ਹੈ, ਇਹ ਲੋਕਾਂ ਦੀ ਹੈਲਥ ਦੇ ਨਾਲ ਵੀ ਜੁੜਿਆ ਹੋਇਆ ਹੈ। ਅਸੀਂ ਉਸ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਹੈ ਵੀ ਇਹ ਨਹੀਂ ਕਰਨਾ ਵੀ ਕੋਈ ਵੀ ਜਿਹੜਾ ਕੋਈ ਐਮਰਜੈਂਸੀ ਆਈ ਹੈ, ਕੋਈ ਬਿਮਾਰ ਹੈ, ਕੋਈ ਹੋਰ ਹੈ, ਵੀ ਅਸੀਂ ਉਹਦੇ ਖਿਲਾਫ ਵੀ ਨਹੀਂ ਹੈਗੇ। ਅਸੀਂ ਉਹਨੂੰ ਵੀ ਦੇਖਦੇ ਹੋਏ ਅਸੀਂ ਅੱਜ ਜਿਹੜਾ ਸੜਕ ਤੋਂ ਧਰਨਾ ਜਿਹੜਾ ਹੈਗਾ ਚੱਕ ਕੇ ਅਸੀਂ ਇੱਥੇ ਬੈਠੇ ਹਾਂ। ਅਸੀਂ ਸਾਡੇ ਮੁੰਡਿਆਂ ਨੂੰ ਵੀ ਅਸੀਂ ਸਮਝਾ ਰਹੇ ਹਾਂ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੁਝ ਨਹੀਂ ਕਰਨਾ, ਆਪਾਂ ਸ਼ਾਂਤਮਈ ਤਰੀਕੇ ਨਾਲ ਆਪਣਾ ਜਿਹੜਾ ਪ੍ਰਦਰਸ਼ਨ ਕਰਨਾ ਹੈ। ਅਸੀਂ ਜਿੰਨੀ ਦੇਰ ਸਾਨੂੰ ਨਿਆਂ ਨਹੀਂ ਮਿਲਦਾ, ਅਸੀਂ ਇਸੇ ਤਰੀਕੇ ਨਾਲ ਇੱਥੇ ਬੈਠੇ ਰਹਾਂਗੇ।
ਅਸ਼ੋਕ ਜੀ, ਜੋ ਮੈਡੀਕਲ ਕੋਈ ਐਮਰਜੈਂਸੀ ਮੈਡੀਸਨ ਦੀ ਲੋੜ ਪੈਂਦੀ ਹੈ ਜਾਂ ਬਾਈ ਦ ਵੇ ਕਿਸੇ ਨੂੰ, ਤੇ ਉਹ ਤੁਸੀਂ
ਉਹਦਾ ਅਸੀਂ ਕਰ ਰਹੇ ਹਾਂ। ਫਿਲਹਾਲ ਅਸੀਂ ਅੱਜ ਦੇਖੋ ਬਠਿੰਡਾ ਜਿਹੜਾ ਰਿਟੇਲ ਆ ਉਹ ਪੂਰਨ ਬੰਦ ਨਹੀਂ ਕਰਿਆ। ਅਸੀਂ ਮੇਨ ਆ ਬਾਜ਼ਾਰਾਂ ਬੰਦ ਕਰੀਆਂ ਹੋਈਆਂ। ਅਸੀਂ ਇਹ ਪਲਾਨ ਕਰਦੇ ਹਾਂ ਵੀ ਕਿਸੇ ਵੀ ਜਿਹੜਾ ਬਿਮਾਰ ਨੂੰ ਜਾਂ ਕਿਸੇ ਮਰੀਜ਼ ਨੂੰ ਕੋਈ ਦਿੱਕਤ ਨਾ ਆਵੇ, ਉਹੋ ਜੀ ਅਸੀਂ ਜਿਹੜੀ ਹੈ ਉਹ ਵੀ ਅਸੀਂ ਪਲਾਨ ਕਰਾਂਗੇ। ਹਾਂ, ਲੇਕਿਨ ਦੇਖੋ ਜੇ ਹੁਣ ਅੱਜ ਸਾਨੂੰ ਨਿਆਂ ਨਹੀਂ ਮਿਲਦਾ ਤਾਂ ਸਾਡੇ ਕੋਲ ਤਾਂ ਇੱਕ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੀ ਹੈ ਨਾ, ਅਸੀਂ ਉਹੀ ਕਰ ਸਕਦੇ ਹਾਂ, ਉਹੀ ਅਸੀਂ ਕਰ ਰਹੇ ਹਾਂ। ਤਾਂ ਸਰਕਾਰ ਨੂੰ ਇਹ ਪ੍ਰਾਇਓਰਟੀ ਤੇ ਇਸ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ, ਸਾਡੇ ਵਿੱਚ ਆ ਕੇ ਸਾਡਾ ਇਹ ਮਸਲਾ ਹੱਲ ਕਰਨਾ ਚਾਹੀਦਾ ਹੈ। ਨਹੀਂ ਇਹ ਜਿਹੜਾ ਸੰਘਰਸ਼ ਹੈਗਾ ਇਹ ਪੰਜਾਬ ਲੈਵਲ ਤੇ ਚਲਾ ਜਾਏਗਾ, ਪੰਜਾਬ ਤੋਂ ਵੀ ਕੰਟਰੋਲ ਨਾ ਹੋਇਆ ਤਾਂ ਇਹ ਆਲ ਇੰਡੀਆ ਲੈਵਲ ਤੇ ਚਲਾ ਜਾਏਗਾ। ਇਸ ਦੀਆਂ ਜ਼ਿੰਮੇਵਾਰ ਫਿਰ ਸਰਕਾਰਾਂ ਹੋਣਗੀਆਂ।
ਇਹਦੇ ਕੋਈ ਤੁਹਾਡਾ ਉੱਚ ਅਧਿਕਾਰੀ ਕੋਈ ਆਇਆ ਇਸ ਵੇਲੇ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਡੀਐਸਪੀ ਸਾਹਿਬ ਵੀ ਆਏ ਸੀ, ਸਾਰੇ ਅਧਿਕਾਰੀ ਆਏ ਸੀ ਸਾਨੂੰ, ਕਿਉਂਕਿ ਡੀਆਈਜੀ ਸਾਹਿਬ ਆਏ ਹੋਏ ਸੀਗੇ, ਮਾਨਯੋਗ ਡੀਆਈਜੀ ਸਾਹਿਬ ਦੀ ਕੋਈ ਮੀਟਿੰਗ ਸੀਗੀ ਇੱਥੇ, ਉੱਥੇ ਆਏ ਹੋਏ ਸੀ। ਤਾਂ ਸਾਨੂੰ ਐਸਐਸਪੀ ਮੈਡਮ ਨੇ ਸਾਨੂੰ ਉੱਥੇ ਦਫ਼ਤਰ ਬੁਲਾ ਲਿਆ ਸੀਗਾ। ਵਧੀਆ ਮਾਹੌਲ ਦੇ ਵਿੱਚ ਸਾਡੀ ਗੱਲ ਹੋਈ ਹੈ, ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ, ਸਾਨੂੰ ਉਹਨਾਂ ਨੇ ਤਰੀਕਾ ਦੱਸਿਆ ਵੀ ਕਿਵੇਂ ਕਰਨਾ ਹੈ। ਅਸੀਂ ਉਹ ਤਰੀਕੇ ਨੂੰ ਅਡਾਪਟ ਕਰਦੇ ਹੋਏ ਅਸੀਂ ਫਿਰ ਵੀ ਮੰਗ ਕਰਦੇ ਹਾਂ ਵੀ ਕੋਈ ਸਾਨੂੰ ਇਹੋ ਜਿਹਾ ਸੌਖਾ ਤਰੀਕਾ ਦੱਸਿਆ ਜਾਵੇ ਜਿਹਦੇ ਨਾਲ ਬੱਚੇ ਨੂੰ ਅਸੀਂ ਜਲਦੀ ਬਾਹਰ ਕੱਢੀਏ, ਤੇ ਅਸੀਂ ਇਹ ਨਿਆਂ ਦੀ ਮੰਗ ਕਰਦੇ ਹਾਂ।
ਠੀਕ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਸ਼ਰੇਆਮ ਕੈਮਿਸਟਾਂ ਨਾਲ ਇੱਕ ਧੱਕਾ ਹੋ ਰਿਹਾ, ਜਦੋਂ ਕਿ ਕੈਮਿਸਟ ਐਸੋਸੀਏਸ਼ਨ ਵੱਲੋਂ ਡਰੱਗ ਐਕਟ ਵਿੱਚ ਇੱਕ ਵਿਧਾਨ ਆ ਵੀ ਜਦੋਂ ਜਿਹੜੀ ਵੀ ਕੋਈ ਦਵਾਈ ਹੋਲਸੇਲ ਤੋਂ ਰਿਟੇਲ ਕੋਲ ਜਾਂਦੀ ਆ, ਉਹ ਦਵਾਈ ਜੇ ਨਹੀਂ ਵਿਕਦੀ ਜਾਂ ਐਕਸਪਾਇਰ ਹੋ ਜਾਂਦੀ, ਉਹ ਵਾਪਸ ਹੁੰਦੀ ਆ। ਸਾਡਾ ਕੱਲ ਬੱਚਾ ਸਿੰਗਲਾ ਮੈਡੀਕਲ ਏਜੰਸੀ ਬਠਿੰਡਾ ਤੇ ਜਿਹੜਾ ਸੇਲਜ਼ਮੈਨ ਦਾ ਕੰਮ ਕਰਦਾ ਸੀ, ਉਹ ਰਾਮਾ ਮੰਡੀ ਵਿਖੇ ਗਿਆ। ਉੱਥੋਂ ਉਹਨਾਂ ਨੇ ਦੋ ਪੱਤੇ ਦਵਾਈ ਦੇ ਵਾਪਸ ਕੀਤੇ ਵੀ ਐਕਸਪਾਇਰ ਗੁੱਡਜ਼ ਆ, ਉਹਦਾ ਬਿੱਲ ਵੀ ਨਾਲ ਦਿੱਤਾ। ਤੇ ਉਹ ਪੁਲਿਸ ਨੇ ਜੋ ਸਰਚ ਅਭਿਆਨ ਰਾਮਾ ਵਿਖੇ ਚਲਾਇਆ ਸੀ, ਉਹ ਦੋ ਪੱਤਿਆਂ ਦੇ ਆਧਾਰ ਤੇ ਉਹਦੇ ਤੇ ਪਰਚਾ ਦੇ ਦਿੱਤਾ, ਜਦੋਂ ਕਿ ਕਾਨੂੰਨੀ ਤੌਰ ਤੇ ਉਹ ਕੋਈ ਬਣਦਾ ਹੀ ਨਹੀਂ। ਕਾਨੂੰਨ ਐਨਡੀਸੀਪੀ ਐਕਟ ਇਹ ਨਹੀਂ ਕਹਿੰਦਾ ਵੀ ਦੋ ਐਕਸਪਾਇਰ ਪੱਤੇ ਕਲੌਂਜੀ ਪਾਮ ਦੇ ਜਿਹੜੇ ਕਿ ਬਿੱਲ ਕੋਲੇ ਆ, ਐ ਤਾਂ ਐਨਆਰਐਕਸ ਆਈਟਮਾਂ ਹਜ਼ਾਰਾਂ ਆਈਟਮਾਂ ਆ ਗਈਆਂ। ਜੇ ਮੰਨ ਲਓ ਹੋਲਸੇਲ ਦੀਆਂ ਦੁਕਾਨਾਂ ਤੇ ਭਰੀਆਂ ਪਈਆਂ ਤੇ ਉਹ ਉਹਨਾਂ ਤੇ ਵੀ ਜਾ ਕੇ ਪਰਚਾ ਦੇਣਗੇ। ਇਹ ਸਰੇਆਮ ਧੱਕਾ ਹੈ। ਅਸੀਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਪਰਚਾ FIR ਦਰਜ ਕੀਤੀ ਆ, ਉਹਨੂੰ ਰੱਦ ਕਰਕੇ ਸਾਨੂੰ ਕੈਮਿਸਟਾਂ ਨੂੰ ਇਨਸਾਫ ਦਿਵਾਇਆ ਜਾਵੇ, ਜਦੋਂ ਕਿ ਅਸੀਂ ਸਾਰੇ ਸਾਫ ਸੁਥਰਾ ਕੰਮ ਵਾਲੇ ਬੰਦੇ ਹਾਂ। ਇਸ ਕਰਕੇ ਜੇ ਇਹ ਐਂ ਧੱਕਾ ਹੁੰਦਾ ਰਿਹਾ ਤਾਂ ਜਨਤਾ ਸੰਘਰਸ਼ ਦੇ ਰਾਹ ਤੁਰੂਗੀ ਤੇ ਉਹਨਾਂ ਦੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਵੇਗੀ।
ਇਹ ਅੱਗੇ ਜੋ ਬਲਕਿ ਰਾਤ ਵੱਧਦੀ ਆ ਰਹੀ ਹੈਗੀ, ਉਸ ਨੂੰ ਦੇਖਦੇ ਹੋਏ ਧਰਨੇ ਦਾ ਕਿਸ ਤਰ੍ਹਾਂ ਦਾ ਰੂਪ ਹੋਵੇਗਾ ਜੀ?
ਇਹ ਸਾਡੇ ਜਿੰਨੇ ਸੇਲਜ਼ਮੈਨ ਖੜੇ ਆ, ਹੋਲਸੇਲ, ਰਿਟੇਲ ਐਸੋਸੀਏਸ਼ਨ, ਸਾਰੇ ਅਹੁਦੇਦਾਰ ਬੈਠੇ ਆ। ਇਹ ਕੁਛ ਹੀ ਮਿੰਟਾਂ 'ਚ ਅਸੀਂ ਇੱਕ ਮੀਟਿੰਗ ਕਰਕੇ ਫੈਸਲਾ ਕਰਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਦਿਨਾਂ ਲਈ ਅਸੀਂ ਬੰਦ ਦੀ ਕਾਲ ਦੇਣੀ ਆ, ਅਣਮਿੱਥੇ ਸਮੇਂ ਲਈ ਕਾਲ ਦੇਣੀ ਆ। ਇਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਜਿਹੜਾ ਹੁਣ ਤੁਸੀਂ ਇਸ ਵਕਤ ਬੈਠੇ ਹੋ, ਅੱਗੇ ਰਾਤ ਆ ਰਹੀ ਹੈ, ਹੁਣ ਬੈਠੋਗੇ ਜਾਂ ਮਤਲਬ
ਇਹ ਦੇਖੋ, ਇਹ ਸਾਰੀ ਸਾਡੀ ਜਿਹੜੀ ਸੰਘਰਸ਼ ਕਮੇਟੀ ਆ, ਉਹ ਫੈਸਲਾ ਕਰੂ ਵੀ ਇਹਨੇ ਕਿਹੜੀ ਰੂਪ ਦੇਣਾ, ਕਿਹੜਾ ਰੂਪ ਅਖਤਿਆਰ ਕਰਨਾ ਹੈ।
ਠੀਕ ਆ। ਸੋਨੂ ਜੀ, ਕੀ ਕਹਿਣਾ ਚਾਹੋਗੇ ਇਹ ਜੋ ਚੱਲ ਰਿਹਾ ਇਸ ਵੇਲੇ ਮਾਰਕੀਟ ਬੰਦ ਕਰਕੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ ਔਰ ਇੱਕ ਬੱਚੇ ਨਾਲ ਨਾਇਨਸਾਫੀ ਹੋਈ ਆ, ਉਹਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ, ਦੇਖੋ, ਏਕੇ ਦੀ ਵੀ ਬਹੁਤ ਜ਼ਰੂਰਤ ਹੈਗੀ ਹੈ। ਸਰੇਆਮ ਧੱਕਾ ਹੋਇਆ ਹੈਗਾ। ਉਹ ਮੈਡੀਕਲ ਦੇ ਦੋ ਪੱਤੇ ਐਕਸਪਾਇਰੀ ਡੇਟ ਦੇ ਵਾਪਸੀ ਲੈ ਕੇ ਆ ਰਿਹਾ ਸੀਗਾ। ਇਹ ਸਾਰੇ ਲੈ ਕੇ ਆਉਂਦੇ ਹੈਗੇ ਜੀ। ਜਿਹੜੇ ਹੋਲਸੇਲਰ ਹੁੰਦੇ ਹੈਗੇ ਆ, ਉਹ ਰਿਟੇਲਰ ਦੀਆਂ ਦੁਕਾਨਾਂ ਦੇ ਉੱਤੇ ਆਪਦਾ ਮਾਲ ਵੇਚਣ ਵਾਸਤੇ ਆਪਦੇ ਏਜੰਟ ਜਾਂ ਸੇਲਜ਼ਮੈਨ ਨੂੰ ਭੇਜਦੇ ਆ। ਉੱਥੋਂ ਦੀ ਉਹ ਆਰਡਰ ਲਿਖ ਕੇ ਲਿਆਂਦੇ ਹੈਗੇ ਆ। ਜਿਹੜਾ ਐਕਸਪਾਇਰੀ ਮਾਲ ਹੁੰਦਾ, ਉਹ ਆਪਦਾ ਉੱਥੇ ਨੋਟ ਕਰਕੇ ਨਾਲ ਲੈ ਕੇ ਆਉਂਦੇ ਹੈਗੇ ਆ। ਉਸ ਐਕਸਪਾਇਰੀ ਮਾਲ ਦੀ ਵਾਪਸੀ ਦੇ ਵਿੱਚ ਉਹਨਾਂ ਨੂੰ ਰਿਫੰਡ ਮਿਲ ਜਾਂਦਾ ਹੈਗਾ ਜਾਂ ਜਿਹੜਾ ਉਹਦੀ ਨੈਕਸਟ ਬਿਲਿੰਗ ਹੁੰਦੀ ਹੈ, ਉਹਦੇ ਚੋਂ ਪੈਸੇ ਕੱਟ ਦਿੰਦੇ ਹੈਗੇ ਆ। ਇਹ ਤਾਂ ਪ੍ਰੋਸੈਸ ਹੈ। ਇਹਦੇ ਵਾਸਤੇ ਉਹਨਾਂ ਨੇ ਮਤਲਬ ਪਰਚਾ ਪਾਇਆ ਹੈਗਾ ਤਾਂ ਸਾਫ਼ ਪਤਾ ਲੱਗ ਰਿਹਾ ਵੀ ਨਜਾਇਜ਼ ਧੱਕਾ ਹੋਇਆ ਹੈਗਾ। ਇਹ ਧੱਕੇ ਦੇ ਖਿਲਾਫ ਸਾਰੇ ਇਕਜੁੱਟ ਹੈ, ਇਕਜੁੱਟ ਹੋਣਾ ਵੀ ਚਾਹੀਦਾ ਹੈਗਾ, ਨਹੀਂ ਤਾਂ ਅੱਗੇ ਪਤਾ ਨਹੀਂ ਹੋਰ ਕਿਸ ਤਰ੍ਹਾਂ ਦੇ ਧੱਕੇ ਹੋਣਗੇ। ਅਸੀਂ ਸਾਰੇ ਇਹਨਾਂ ਦੇ ਨਾਲ ਹੈ।
ਮੈਡੀਕਲ ਦੇ ਉੱਤੇ ਜਿਹੜਾ ਉਹਦਾ ਪੱਤੇ ਦੇ ਉੱਤੇ ਲਿਖਿਆ ਐਕਸਪਾਇਰੀ ਡੇਟ ਲਿਖੀ ਹੋਈ ਹੈਗੀ, ਉਹਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਪਰਚਾ ਪਾਤਾ।
ਉਹੀ ਇਹ ਜਮਾ ਮਤਲਬ ਨਜਾਇਜ਼ ਧੱਕੇ ਵਾਲੀ ਗੱਲ ਹੈ, ਉਹ ਜਮਾ ਸਾਫ਼ ਸਪਸ਼ਟ ਹੋ ਰਹੀ ਹੈ। ਕੋਰਟ ਦੇ ਵਿੱਚ ਵੀ ਜਿਹੜਾ ਹੈਗਾ ਇਹ ਕੇਸ ਗਿਆ ਹੈਗਾ ਤੇ ਇਹ ਕੀਤਾ ਹੈਗਾ, ਇਹ ਬਹੁਤ ਜ਼ਰੂਰੀ ਸੀਗਾ ਇਸ ਤਰ੍ਹਾਂ ਦੇ ਧੱਕੇ ਦੇ ਖਿਲਾਫ।
ਤੁਹਾਡੇ ਸੰਸਥਾਵਾਂ ਵੱਲੋਂ ਮਤਲਬ ਕਿ ਕਿਸ ਤਰ੍ਹਾਂ ਦਾ ਸਹਿਯੋਗ ਮਿਲੇਗਾ?
ਅਸੀਂ ਦੇਖੋ ਜੀ, ਜਿਹੜੀ ਵੀ ਮੈਡੀਕਲ ਐਸੋਸੀਏਸ਼ਨ ਹੈ, ਚਾਹੇ ਰਿਟੇਲ ਹੈ, ਚਾਹੇ ਹੋਲਸੇਲ ਹੈ, ਇਹ ਹਮੇਸ਼ਾ ਹੀ ਸੰਸਥਾਵਾਂ ਦੇ ਨਾਲ ਖੜੀ ਹੈ। ਕੋਵਿਡ ਦੇ ਟਾਈਮ ਦੇ ਵਿੱਚ ਇਹਨਾਂ ਨੇ ਆਪਦੇ ਦਰਵਾਜ਼ੇ ਖੋਲ੍ਹਤੇ ਸੀਗੇ ਵੀ ਜਿਸ ਤਰ੍ਹਾਂ ਦੀ ਤੁਹਾਨੂੰ ਮੈਡੀਕਲ ਦੀ ਹੈਲਪ ਦੀ ਜ਼ਰੂਰਤ ਹੈ, ਸਾਨੂੰ ਕਹਿਣ ਦੀ ਲੋੜ ਨਹੀਂ ਪਈਆਂ ਸੀ। ਇਹ ਉੱਥੇ ਗੱਡੀਆਂ ਭਰ ਭਰ ਕੇ ਦਵਾਈਆਂ ਲੈ ਕੇ ਆਏ ਸੀਗੇ, ਜਿੱਥੇ ਵੀ ਕੋਵਿਡ ਦੇ ਵਿੱਚ ਲੋੜ ਸੀਗੀ।
ਬਿਲਕੁਲ, ਬਿਲਕੁਲ।
ਕਿਤੇ ਵੀ ਲੋੜ ਹੁੰਦੀ ਹੈਗੀ ਹੈ, ਕੋਈ ਬਾੜ੍ਹ ਆ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਆ ਜਾਂਦੀ ਹੈ, ਇਹ ਖੁਦ ਆਪ ਅਪਰੋਚ ਕਰਦੇ ਸੰਸਥਾਵਾਂ ਨਾਲ। ਤਾਂ ਅੱਜ ਇਹਨਾਂ ਨੂੰ ਸੰਸਥਾਵਾਂ ਦੀ ਲੋੜ ਹੈਗੀ ਹੈ। ਇਹ ਸੰਸਥਾਵਾਂ ਦਾ ਹੀ ਮਸਲਾ ਇੱਕ ਤਰ੍ਹਾਂ ਦਾ, ਕਿਉਂਕਿ ਇਹ ਸਾਰੇ